Guru Granth Sahib ji ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ ਦਾ ਅਰਥ ਹੈ ਜਿਨ੍ਹਾਂ ਸਰੀਰਾਂ ਦੇ ਅੰਦਰੋਂ ਮਾਇਆ ਦਾ ਮੋਹ ਖਤਮ ਹੋ ਗਿਆ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਸੱਚੇ ਅਕਾਲ ਪੁਰਖ ਨੇ ਉਹਨਾਂ ਦੇ ਸ਼ਬਦ ਨੂੰ ਸਵਾਰਨਾ ਕਰ ਦਿੱਤਾ। ਸ਼ਬਦ ਸੰਗਤ ਜੀ ਜਿਹੜੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਉਹਦੇ ਵਿੱਚ ਸੁਧਾਰ ਹੋ ਗਿਆ, ਤੇ ਜਿਹੜੇ ਅਸੀਂ ਬਚਨ ਬੋਲਦੇ ਹਾਂ ਸੰਗਤ ਨਾਲ ਉਹਦੇ ਵਿੱਚ ਸੁਧਾਰ ਹੋ ਗਿਆ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਅਸੀਂ ਸੰਗਤ ਜੀ ਆਮ ਸੰਗਤਾਂ ਨੂੰ ਆਪਾਂ ਵੇਖਦੇ ਹਾਂ ਕਿ ਸੰਗਤ ਬਚਨ ਕਰਦੀ ਹੈ ਕਿ ਬਾਣੀ ਪੜ੍ਹਦੇ ਹਾਂ, ਨਿਤਨੇਮ ਕਰਦੇ ਹਾਂ, ਪਰ ਆਨੰਦ ਨਹੀਂ ਬਣਦਾ। ਤੇ ਇੱਥੇ ਸਤਿਗੁਰ ਜੀ ਬਿਮਾਰੀ ਦਾ ਇਲਾਜ ਦੱਸਦੇ ਨੇ, ਆਨੰਦ ਤਾਂ ਨਹੀਂ ਬਣਦਾ ਹੈ ਕਿਉਂਕਿ ਅਸੀਂ ਮਾਇਆ ਨਾਲ ਜੁੜੇ ਹੋਏ ਹਾਂ, ਪਦਾਰਥ ਨਾਲ ਜੁੜੇ ਹੋਏ ਹਾਂ। ਤੇ ਸਤਿਗੁਰ ਜੀ ਕਹਿੰਦੇ ਨੇ ਕਿ ਅਸੀਂ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਗੁਰਦੁਆਰੇ ਆਉਂਦੇ ਹਾਂ, ਇਹ ਸਾਡੇ ਬਾਹਰੀ ਕੰਮ ਨੇ, ਪਰ ਅੰਦਰੋਂ ਸੰਗਤ ਜੀ ਅਸੀਂ ਪਦਾਰਥ ਨਾਲ ਜੁੜੇ ਹਾਂ, ਮਾਇਆ ਨਾਲ ਜੁੜੇ ਹਾਂ, ਜਿਹਦੇ ਕਰਕੇ ਸਾਡੇ ਜਿਹੜੇ ਸ਼ਬਦ ਦੇ ਆਨੰਦ ਵਿੱਚ ਰੁਕਾਵਟ ਪੈਂਦੀ ਹੈ, ਘਾਟਾ ਪੈਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਜਿਨ੍ਹਾਂ ਸਰੀਰਾਂ ਦੇ ਅੰਦਰੋਂ ਮਾਇਆ ਦਾ ਮੋਹ ਖਤਮ ਹੋ ਗਿਆ, ਪੰਜਾਂ ਵਿਕਾਰਾਂ ਦੀ ਪਦਾਰਥ ਦੀ ਖਿੱਚ ਖਤਮ ਹੋ ਗਈ, ਸਤਿਗੁਰੂ ਜੀ ਕਹਿੰਦੇ ਨੇ ਉਹਨਾਂ ਸਰੀਰਾਂ ਦਾ ਸ਼ਬਦ ਜਿਹੜਾ ਹੈ ਉਹਦੇ ਵਿੱਚ ਸੁਧਾਰ ਹੋ ਗਿਆ, ਸ਼ਬਦ ਦੀ ਗਹਿਰਾਈ ਵੱਧ ਗਈ, ਸ਼ਬਦ ਦਾ ਆਨੰਦ ਵੱਧ ਗਿਆ ਤੇ ਅਸੀਮ ਆਨੰਦ ਦੀ ਪ੍ਰਾਪਤੀ ਹੋ ਗਈ। ਕਹੇ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਸਤਿਗੁਰੂ ਜੀ ਕਹਿੰਦੇ ਨੇ ਅਸੀਂ ਆਨੰਦ ਦੀ ਗੱਲ ਕਰ ਰਹੇ ਹਾਂ ਇੱਥੇ, ਤੇ ਉਸ ਆਨੰਦ ਦੀ ਗੱਲ ਕਰ ਰਹੇ ਹਾਂ ਜਿਹੜਾ ਅਸੀਮ ਆਨੰਦ ਹੈ, ਜਿਹੜਾ ਕਦੇ ਘਟਦਾ ਨਹੀਂ ਹੈ, ਜਿਹੜਾ ਕਦੇ ਖਤਮ ਨਹੀਂ ਹੁੰਦਾ ਹੈ। ਤੇ ਸੰਗਤ ਜੀ ਇਹ ਉਹ ਆਨੰਦ ਹੈ ਜਿਹਨੂੰ ਆਰੇ ਦੇ ਦੰਦੇ ਫਿੱਕਾ ਨਹੀਂ ਪਾ ਸਕਦੇ, ਚਰਖੜੀਆਂ ਦੀਆਂ ਤਿੱਖੀਆਂ ਤੰਦਾਂ ਇਸ ਆਨੰਦ ਨੂੰ ਫਿੱਕਾ ਨਹੀਂ ਪਾ ਸਕੀਆਂ, ਦੇਗ ਦੇ ਉਬਾਲੇ ਇਸ ਆਨੰਦ ਨੂੰ ਫਿੱਕਾ ਨਹੀਂ ਪਾ ਸਕਦੇ। ਸਤਿਗੁਰੂ ਜੀ ਕਹਿੰਦੇ ਨੇ ਅਸੀਂ ਉਸ ਆਨੰਦ ਦੀ ਗੱਲ ਕਰ ਰਹੇ ਹਾਂ।
ਆਨੰਦ ਗੁਰੂ ਤੇ ਜਾਣਿਆ। ਸਤਿਗੁਰੂ ਜੀ ਕਹਿੰਦੇ ਹਨ ਕਿ ਇਸ ਆਨੰਦ ਦੀ ਜਾਣਕਾਰੀ, ਗਿਆਨ ਸਾਨੂੰ ਗੁਰੂ ਤੋਂ ਹੋਇਆ ਹੈ। ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਦਾ ਖਾਤਮਾ ਗੁਰੂ ਕੀ ਬਾਣੀ ਕਰਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਜਿਨ੍ਹਾਂ ਜਿਨ੍ਹਾਂ ਸਰੀਰਾਂ ਦੇ ਅੰਦਰੋਂ ਮਾਇਆ ਦੀ ਪਾਹ ਖਤਮ ਹੋਈ, ਉਹਨਾਂ ਦੀਆਂ ਝੋਲੀਆਂ ਭਰ ਗਈਆਂ, ਅਸੀਮ ਆਨੰਦ ਦੀ ਉਹਨਾਂ ਨੂੰ ਪ੍ਰਾਪਤੀ ਹੋ ਗਈ ਹੈ।